ਅੱਜ ਦੀ ਵੀਡੀਓ ਵਿੱਚ ਬਈ ਛੇ ਗਾਵਾਂ ਦੀ ਵੀਡੀਓ ਬਣਾਈ ਆ। ਛੇ ਦੀਆਂ ਛੇ ਟੌਪ ਦੀਆਂ, ਤਿੰਨ ਤਾਜ਼ੀਆਂ ਸੂਈਆਂ, ਤਿੰਨ ਗੱਭਣਾਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਬਾਈ ਜੀ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਆ ਕਿਹੜਾ ਸੂਆ ਸੂਈ ਹੈ ਵੀਰੇ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਤੜਕੀ ਸੂਈ ਆ, ਜੇਰ ਜੂਰ ਦੀ ਐਨ ਕੰਪਲੀਟ ਆ, ਬੱਠਲ ਚ ਪਈ ਦਿਖਾ ਦੇ।
ਜੇ ਰਾਹ ਪਈ ਆ ਬਈ ਕੰਪਲੀਟ ਆ।
ਹਾਂ ਹਾਂ, ਬੱਚੀ ਹੈ ਡਾਕਟਰ, ਬਹੁਤ ਚੰਗੀ ਹੈ, ਬਹੁਤ ਜ਼ਿਆਦਾ ਚੰਗੀ ਹੈ ਡਾਕਟਰ, ਆਪਾਂ ਥੋੜੀ ਚੰਗੀ ਨਾ ਮੰਨਗੇ।
ਬੱਚਾ ਵੀ ਵੱਛੀ ਦੇਤੀ ਹੈ ਨਾ? ਵੱਛੀ ਬੜੀ ਚੰਗੀ ਹੈ ਨਾ। ਵੱਛੀ ਦੀ ਬਿਊਟੀ ਦੇਖੋ ਬਈ, ਨਾਸਾਂ ਨੂਸਾਂ ਗੁਲਾਬੀ ਆ ਕਰਮ ਵਾਲੀ ਦੀ, ਇੱਕ ਨੰਬਰ ਬਰੀਡ ਆ ਬਈ।
ਲੈ ਹਾਂ, ਬਹੁਤ ਜ਼ਿਆਦਾ ਕੁਆਲਿਟੀ ਹੈ ਬੱਚੇ ਦੀ,
ਫੇਸ ਫੂਸ ਬੜਾ ਚੰਗਾ, ਫੁੱਲ ਕੱਦ, ਫੁੱਲ ਬਰੀਡ ਤੇ ਲੇਵਾ।
ਫੁੱਲ ਵਜਨ ਆ ਡਾਕਟਰ ਬੈਠ ਦਾ।
ਲੇਵੇ ਬਾਰੇ ਤਾਂ ਬੋਲਣ ਦੀ ਲੋੜ ਨਹੀਂ ਬਈ, ਪੰਡ ਵਾਲਾ ਲੇਵਾ।
ਲੇਵੇ ਦਾ ਡਾਕਟਰ ਕਹਿਣ ਦੀਆਂ ਗੱਲਾਂ ਨਹੀਂ ਆ, ਲੇਵਾ ਆਪ ਹੀ ਦੱਸਦਾ ਵੀ ਵਾਕਈ ਚੰਗਾ।
ਹੂੰ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ ਭਰਾ ਇਹ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਵੀਰੇ?
ਇਹਨੂੰ ਡਾਕਟਰ ਦੂਜਾ ਦਿਨ ਆਪਣੇ ਕੋਲ ਕੱਲ ਹੱਥ ਨਹੀਂ ਆਈ ਆ, ਇਹ ਦੂਜਾ ਦਿਨ ਸੂਈ ਨੂੰ ਹੋ ਗਿਆ।
ਠੀਕ ਆ। ਆਰਡਰ ਬੜਾ ਕਮਾਲ ਆ ਨਾ, ਮੁੱਲ ਜਾਇਜ਼ ਹੀ ਹੋਣਗੇ।
ਆਰਡਰ ਡਾਕਟਰ ਆ ਬਹਿੜੀ ਬਹੁਤ ਚੰਗੀ ਹੈ। ਮੁੱਲ ਡਾਕਟਰ ਜਮਾ ਜਾਇਜ਼ ਕਰਨੇ, ਕੋਈ ਮੁੱਲ ਨਹੀਂ ਵਾਲੇ ਕਰਦੇ ਆਪਾਂ, ਉਹਦੇ ਮੌਜ ਨਾਲ ਗਾਲਾਂ ਕਰੀ ਜਾਂਦੇ, ਇਹਨਾਂ ਦਾ ਹੀ ਨਹੀਂ ਪਤਾ।
ਓਕੇ ਬਾਈ, ਬੈੜ ਹਾਂ ਬੱਚਾ ਬੱਚਾ ਹਨਾ।
ਹਾਂ, ਇਹਦੇ ਮਗਰ ਬੱਚਾ ਡਾਕਟਰ।
ਤੇ ਆਹ ਬੈੜ ਕਦੋਂ ਸੂਈ ਆ ਭਰਾ?
ਇਹ ਡਾਕਟਰ ਜੇ ਹੁਣੀ ਸੂਈ ਆ, ਮੰਨ ਮਿੰਟ ਵੀ ਹੋਏ ਆ, ਇਹਦੇ ਮਗਰ ਬੱਚਾ ਤੇ ਮੰਨ ਕੇ ਇਹਦਾ ਹਾਂ ਦੋ ਢਾਈ ਕਿਲੋ ਜੇਰ ਪੈਣਾ ਯਾਰ ਡਾਕਟਰ।
ਓਕੇ ਬਾਈ। ਹੂੰ ਬੱਚਾ ਦੇਤਾ, ਜੇਰ ਪੈਣ ਵਾਲੀ ਆ ਨਾ। ਹੂੰ ਲੇਵਾ ਲੂਵਾ ਚੰਗਾ, ਕਰਮ ਵਾਲੀ ਦਾ ਥਣ ਬਹੁਤ ਚੰਗਾ, ਮੁੱਲ ਜਮਾ ਜਾਇਜ਼ ਹੋਣਗੇ।
ਪਹਿਲਣ ਬੱਚੀ ਆ ਡਾਕਟਰ ਇਹ।
ਪਹਿਲਾ ਸੂਆ ਬਾਈ।
ਹਾਂ, ਇਹ ਵੀ ਡਾਕਟਰ ਚਾਰ ਤੋਂ ਪੰਜ ਦਿਨ ਲੈ ਜੂ, ਪਹਿਲਾ ਸੂਆ ਹੀ ਬੱਚਾ ਇਹ ਆ।
ਤੇ ਆਹ ਕਿੰਨੇ ਦਿਨ ਲਊਗੀ? ਪਹਿਲਾ ਸੂਆ ਬਈ, ਚਾਰ ਤੋਂ ਪੰਜ ਦਿਨਾਂ ਦੀ ਕੱਚੀ, ਫਲੀ ਵੀ ਚੰਗੀ ਆ। ਮੰਨ ਕੇ ਚੱਲ ਫੁੱਲ ਬਰੀਡ ਆ, ਫੈਂਟ ਬਹੁਤ ਹੋਊ ਬਈ, ਗਰਮੀ ਨਹੀਂ ਮੰਨਦੀ, ਸਮੀ ਫਲੀ ਚੰਗੀ ਆ।
ਹਾਂ, ਫਾਇਰ ਫੂਰ ਚੰਗੀ ਆ ਉਹ, ਬਾਕੀ ਸਭੀ ਬਲੀ ਬਹੁਤ ਆ ਡਾਕਟਰ।
ਤੇ ਆ ਮੈਂ ਕਹਿੰਦਾ ਤੋਹਫਾ ਹੀ ਆ ਗਿਆ ਅੱਗੇ ਹਨਾ, ਡਾਇਮੰਡ ਪੀਸ, ਦੋ ਦੰਦ, ਦੋ ਦੰਦ ਬਈ, ਤੇ ਜਰਸੀ ਫੁੱਲ ਬਰੀਡ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ।
ਹਾਂ, ਆਦਾ ਡਾਕਟਰ ਹੁਣ ਡਾਇਮੰਡ ਪੀਸ ਹੀ ਆ ਯਾਰ ਆਪਣੇ ਕੋਲ, ਪਹਿਲਾਂ ਬੱਚੀਆਂ ਦੋਨੇ। ਹਾਂ, ਇਹ ਦੋ ਦੰਦ ਆ ਵੀਰੇ। ਹਾਂ, ਬਾਕੀ ਡਾਕਟਰ ਕਲਰ ਦੀ ਮੰਗ ਬਹੁਤ ਹੈ।
ਲੇਵਾ ਕਮਾਲ, ਲੇਵਾ ਵੀ ਕਮਾਲ ਆ, ਥੱਲੋਂ ਵੀ ਚੰਗੀ ਆ।
ਡਾਕਟਰ ਜਾਂ ਲੇਵਾ ਦਾ ਬੱਚੀ ਓਨੀ ਗਾ, ਉਹਨਾਂ ਲੇਵਾ ਦੀ ਫਿਰ ਬੱਚੀ ਦੇ ਤੂੰ ਲੈ।
ਹੂੰ ਸਹੀ ਗੱਲ ਆ ਬਈ। ਬਿਊਟੀ ਚੈੱਕ ਕਰੋ, ਫੇਸ ਦੀ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਮੁੱਲ ਜਾਇਜ਼ ਹੋਣਗੇ।
ਮੁੱਲ ਡਾਕਟਰ ਜਮਾ ਜਾਇਜ਼।
ਤੇ ਆ ਆ ਗਿਆ ਅੱਗੇ ਡਾਇਮੰਡ ਪੀਸ, ਦੰਦੋਂ ਖੀਰੀ ਆ, ਇੱਕ ਇੱਕ ਦੰਦ ਤੋੜ ਗਈ।
ਇਹ ਡਾਕਟਰ ਇੱਕ ਦੰਦ ਤੋੜਿਆ ਇਹਨੇ। ਹਾਂ, ਬੰਦਾ ਖੀਰੀ ਮੰਨ ਲੇ ਭਾਵੇਂ ਇੱਕ ਦੰਦ ਛਿੱਟਾ ਮੰਨ ਲੇ।
ਠੀਕ ਆ। ਹੂੰ ਬਿਊਟੀ ਬੜੀ ਆ ਨਾ ਬੈੜ ਤੇ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ।
ਡਾਕਟਰ ਇਹ ਕੁਆਲਿਟੀ ਵਾਲੀ ਹੈ ਬੱਚੀ ਦੀ। ਬਾਕੀ ਡਾਕਟਰ ਕੁਆਲਿਟੀ ਬਹੁਤ ਆ, ਬੱਚੀ ਆਪ ਵੀ ਬਹੁਤ ਜ਼ਿਆਦਾ ਚੰਗੀ ਹੈ।
ਸਹੀ ਗੱਲ ਆ ਬਾਈ, ਕਿਆ ਬਾਤ ਆ, ਚਮਕ ਚਮਕ ਪੂਰੀ ਆ ਨਾ।
ਹਾਂ ਡਾਕਟਰ, ਬੱਚਾ ਬਹੁਤ ਜ਼ਿਆਦਾ ਚੰਗਾ ਯਾਰ, ਤੂੰ ਲੇਵੇ ਦੀ ਤਿਆਰੀ ਦੇ ਕਿੰਨੀ ਚੰਗੀ ਹੈ ਇਹਦੀ।
ਹੂੰ ਕਿਆ ਬਾਤ ਆ ਬਾਈ, ਮੁੱਲ ਜਮਾ ਜਾਇਜ਼ ਹੋਣਗੇ ਬਾਈ।
ਹਾਂਜੀ।
ਧੰਨਵਾਦ।